ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਈ, ਐ ਮੰਨ ਲਓ ਕੱਚੀਆਂ ਨੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਆ, ਇੱਧਰਲੀ ਸਾਈਡ ਪੱਖੋ ਕੈਂਚੀਆਂ, ਇੱਧਰ ਸੈਣਾ ਵੀ ਨੇੜੇ ਆ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਅਹ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂ ਬਾਈ।
ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਆ ਵੀਰੇ।
ਪਲੂਣ ਸੂੰਦੀ ਆ।
ਹਾਂ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਦਿਨ ਲੈ ਜੂ ਹਜੇ ਪੰਜ ਛੇ ਕੁ।
ਠੀਕ ਹੈ।
ਹੂੰ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਪਾ ਦੂ ਅਠਾਰਾਂ ਦੇ ਆਸ-ਪਾਸ।
ਬਾਕੀ ਕੱਦ ਕਾਠ ਬਹੁਤ ਆ ਹਨਾ?
ਪੂਰਾ ਕੱਦ ਕਾਠ, ਠੰਡੀ ਸੀਲ ਪੂਰੀ ਪੂਰੀ।
ਹੂੰ ਠੰਡੀ ਆ? ਕਿਆ ਬਾਤ ਆ ਬਾਈ, ਠੰਡੀ ਠੰਡੀ ਦੇਖ ਸਕਦੇ ਹੋ, ਫੁੱਲ ਆ ਕਰਮ ਵਾਲੀ। ਤੇ ਹੂੰ ਕੰਨ ਛੋਟਾ, ਬਰੀਡ ਬਰੂਡ ਚੈੱਕ ਕਰ ਸਕਦੇ ਹੋ, ਬਾਹਲੀ ਆ ਹਨਾ ਬਾਈ?
ਛੋਟਾ ਕੰਨ ਆ, ਛੋਟਾ ਛੋਟਾ ਕੰਨ, ਬਾਹਲੀ ਬਾਹਲੀ।
ਜਰਸੀ ਆ ਗਈ ਇਹ?
ਹਾਂ, ਜਰਸੀ ਚ ਆ ਗਈ।
ਹੂੰ ਜਰਸੀ ਚ ਆ ਗਈ ਬਾਈ। ਤੇ ਥਣ ਦਿਖਾ ਦਈਏ, ਥਣ ਦੇਖ, ਮੈਂ ਕਹਿਣਾ ਕਿਆ ਬਾਤ ਆ, ਬੜਾ ਚੰਗਾ ਥਣ ਲੱਗਿਆ।
ਪਹਿਲਣਾਂ ਨੂੰ ਥਣ ਨਹੀਂ ਲੱਗਦਾ ਨਹੀਂ।
ਹੂੰ ਸਹੀ ਗੱਲ ਆ, ਇੰਨਾ ਚੰਗਾ ਥਣ ਨਹੀਂ ਲੱਗਦਾ। ਬਾਕੀ ਨਾੜਾਂ ਨੂੜਾਂ ਦੇਖੋ ਹਵਾਨੇ ਤੇ ਬੜੀਆਂ ਚੰਗੀਆਂ।
ਨਾ ਨਾ, ਬਰੀਕ ਜਾਂ ਥਣ, ਕਈਆਂ ਕੱਢਦੀਆਂ ਨਹੀਂ, ਸਾਰਾ ਟੱਬਰੀ ਚੋਈ ਲੌਂਕੀ ਜਾਂਦਾ ਛੋਟੇ ਥਣ ਤੇ, ਚਾਹੇ ਜਵਾਕ ਚੋਈ ਚੱਲੇ।
ਹੂੰ ਹੂੰ ਥਣ ਬੜਾ ਚੰਗਾ ਕੱਢਿਆ। ਬਾਕੀ ਲੰਮੀ ਲੰਮੀ ਦੀ ਗੱਲ ਕਰੀਏ, ਬੇਲ ਬੂਲ ਦੀ, ਮੈਂ ਕਹਿਣਾ ਐ ਪਈ ਆ ਘੋੜੀ ਵਰਗੀ ਹੈ ਨਾ।
ਪੂਰੀ ਵੀਰੇ, ਪੂਰੀ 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 ਪੂਰੀ।
ਫਿੱਟ ਬੜਾ ਸਰੀਰ ਸਰੂਰ ਲਾ, ਤੋਰਾ ਤਾਰਾ ਚੈੱਕ ਕਰ ਸਕਦੇ, ਇੱਕ ਨੰਬਰ ਤੋਰਾ ਹੈਗਾ। ਲੰਮੀ ਲੰਮੀ ਵੇਲ ਲੇਵਾ ਫੀਟਿੰਗ, ਥਣਾ ਥਣਾ ਦਾ ਸਾਈਜ਼, ਮੈਂ ਕਹਿਣਾ ਵੀ ਨਾ ਕਿਆ ਬਾਤ ਆ ਬਾਈ, ਖੜਨੀ ਵਾਲੀ ਕਮਾਲ ਆ ਯਾਰ ਹਨਾ।
ਬਾਹਲੀ ਬਾਹਲੀ ਵੀਰੇ, ਬਾਹਲੀ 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 ਬਾਹਲੀ।
ਹੂੰ ਲੈ ਖੜਦੀ ਦੇਖ ਤੂੰ ਕਿਹੜੇ ਹਿਸਾਬ ਨਾਲ ਕਿ ਨਹੀਂ, ਪੱਧਰ ਪੁੱਧਰ ਵੀ।
ਕੱਦ ਕਾਠ ਵਾਲੀ ਆ ਪੂਰੀ
ਹੂੰ ਜਿੰਦ ਜਾਨ ਵਾਲੀ ਆ ਵੱਸੀ ਨਾਲੇ।
ਪੂਰੀ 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 ਪੂਰੀ।
ਹੂੰ ਬਰੀਡ ਬਰੂਡ ਦੀ ਗੱਲ ਕਰੀਏ ਫੁੱਲ ਆ। ਤੇ ਮੁੱਲ ਦੱਸ ਫਿਰ ਇਹਦਾ ਕੀ ਰਹਿਣਾ ਬਾਈ ਅੱਜ?
ਮੁੱਲ ਇਹਦਾ ਵੀਰੇ ਅੱਜ ਕੱਚੀ ਕੱਚੀ ਦਾ ਅੱਜ ਦਾ ਸੱਠ ਹਜ਼ਾਰ ਰੁਪਈਆ।
ਹੂੰ ਹੂੰ ਸੱਠ ਹਜ਼ਾਰ ਰੁਪਈਆ।
ਹਾਂ,
ਤੇ ਜਦੋਂ ਤਿਆਰ ਹੋ ਗਈ ਫੇਰ?
ਉਹਦੇ ਨਾਲ ਬਈ ਮੁੱਲ ਕਰੋ ਉਹਦੇ ਨਾਲ।
ਹੂੰ ਬਾਲਟੇ ਬਹੁਤ ਪਈਆਂ ਹਨਾ ਹਜੇ ਤਾਂ।
ਪੂਰੀਆਂ ਵੀਰੇ ਪੂਰੀਆਂ।
ਸਹੀ ਗੱਲ ਆ, ਸਾਰੀਆਂ ਬਾਲਟਾਂ ਲੈਣੇ ਕਰਮ ਵਾਲੇ ਨੇ ਕੱਢ ਲਈਆਂ।
ਐਡੀ ਵੜਦੇ ਅਠਾਰਾਂ ਵੀਹ ਕਿਲੋ ਦੁੱਧ ਖੁੱਲਾ ਹੀ ਪਾ ਦੇਣਾ ਯਾਰ, ਐਡੀ ਨੇ ਨਾ ਪਾਇਆ ਫਿਰ ਪਾਊ ਕਿਹੜੀ।
ਹੂੰ ਬਾਕੀ ਬਾਲਟਾਂ ਬਹੁਤ ਪਈਆਂ ਨੇ, ਸਾਰੀਆਂ ਕੱਢਣੀਆਂ ਕਿ ਨਹੀਂ, ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ।
ਹਾਂ ਬਈ, ਹਾਂ,
ਬਾਕੀ ਖੜਨੀ, ਕੱਦ ਕਾਠ ਜਿਹਾ ਇਹਦਾ, ਪੱਧਰ ਪੁੱਧਰ ਫੁੱਲ ਆ।
ਚਾਰੂ ਚੂਰੂ ਪੂਰੀਆਂ ਫੁੱਲ ਆ।
ਠੀਕ ਆ, ਚਾਰੂ ਚੂਰੂ ਬਾਈ ਕਹਿੰਦਾ ਫੁੱਲ।
ਹਾਂ, ਐ ਨੀ ਵੀ ਪੱਠੇ ਪੁੱਠੇ ਅਜੇ ਨਹੀਂ ਖਾਂਦੀਆਂ, ਫੁੱਲ ਚਾਰੂ ਆ।
ਠੀਕ ਹੈ ਬਾਈ।
ਹਾਂ, ਇਹ ਵੀ ਪਹਿਲਾ ਸੂਆ ਵੀਰੇ, ਪਹਿਲਾ ਪਹਿਲਾ ਪਹਿਲਾ।
ਤੇ ਦੋ ਨੰਬਰ ਤੇ ਕਿਹੜਾ ਸੂਆ ਆ ਗਿਆ? ਦੋਵੇਂ ਪਲੂਣ ਹੀ ਆ ਗਏ। ਠੀਕ ਹੈ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਇਹ?
ਇਹ ਲੈ ਜੂ ਬਾਈ ਯਾਰ ਦੋ ਕੁ ਤਿੰਨ ਦਿਨ।
ਤੇ ਰੰਗ ਰੂਪ ਵੀ ਮੈਂ ਕਹਣਾ ਜਮਾ ਇੱਕੋ ਜਿਹਾ ਨਾ।
ਪੂਰੇ ਪੂਰੇ ਪੂਰੇ।
ਹੂੰ ਬਾਕੀ ਫੇਸ ਵਗੈਰਾ ਬਰੀਡ ਬਰੂਡ ਚੈੱਕ ਕਰ ਸਕਦੇ ਹੋ।
ਪੂਰੀ ਚੰਗੀ ਆ ਪੂਰੀ।
ਗਰਮੀਆਂ ਦੇ ਤੋਹਫੇ ਆ ਕਿ ਨਹੀਂ?
ਤੋਹਫੇ ਤੋਹਫੇ।
ਗਰਮੀਆਂ ਦੇ ਵੀ ਤੋਹਫੇ, ਸਰਦੀਆਂ ਵੀ, ਸਰਦੀਆਂ ਦੇ ਵੀ ਤੋਹਫੇ ਕਿ ਨਹੀਂ?
ਪਲੀਆਂ ਵੀ ਬਹਿੜਾਂ ਪੂਰੀਆਂ। ਹਾਂ,
ਨਾ ਤਾਂ ਮੰਨਣ ਠੰਡ ਤੇ ਨਾ ਮੰਨਣ ਬਾਈ ਗਰਮੀ।
ਦੋ ਚਾਰ ਦਿਨਾਂ ਨੂੰ ਬਹਿੜ ਨੇ ਪੂਰਾ ਬਣ ਜਾਣਾ।
ਬਾਕੀ ਬਣੀ ਬਹੁਤ ਸੋਹਣੀ ਆ ਨਾ।
ਪੂਰੀ ਪੂਰੀ ਪੂਰੀ।
ਹੂੰ ਥਣ ਲੇਵੇ ਦੀ ਵੀ ਬਾਈ ਸਾਫ਼ ਆ ਤੇ ਲੇਵਾ ਤੁਹਾਨੂੰ ਆਪਾਂ ਨੇੜਿਓਂ ਚੈੱਕ ਕਰਵਾ ਦਿਆਂਗੇ। ਬਾਕੀ ਤੋਰਾ ਤਾਰਾ ਦੇਖੋ, ਇੱਕ ਨੰਬਰ ਤੋਰਾ ਆ ਗਿਆ।
ਚਾਰ ਦੰਦ ਆ। ਹਾਂ, ਪੂਰੀ ਪੂਰੀ ਚਾਰ ਦੰਦ ਹੀ ਆ।
ਪਲੀ ਵੀ ਆ ਵੈੜ ਪੂਰੀ, ਸੈਨਿਕ ਵਾਲੀ ਆ। ਨਾੜਾ ਨੂੜਾ ਨਾ ਬਰੀਕੀ ਜਗਰਮ ਵਾਲੀ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਲੇਵੇ ਤੇ। ਬਾਕੀ ਠੰਡੀਆਂ ਬਹੁਤ ਆ ਹਨਾ।
ਹਾਂ ਹਾਂ, ਪੂਰੀਆਂ ਵੀਰੇ।
ਹੂੰ ਲੈ ਥਣਾ ਥਣਾ ਦਾ ਸਾਈਜ਼ ਦੇਖ ਸਕਦੇ ਹੋ ਬਾਈ, ਬੜਾ ਚੰਗਾ ਹੈਗਾ, ਗੁਲਾਬੀ ਥਣ ਐ ਪੂਰਾ ਨਿਖੜਵਾਂ ਥਣ ਲੱਗਿਆ ਵਗਾ।
ਜਿੱਦੇ ਸੂਈ ਉਹਦੇ ਤਾਂ ਪੂਰਾ ਬਣ ਜਾਣਾ ਬਹਿੜ ਨੇ।
ਤੇ ਅੱਜ ਇਹਦਾ ਕੱਚੀ ਕੱਚੀ ਦਾ ਮੁੱਲ ਬਾਈ ਫਿਰ
ਅੱਜ ਇਹ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ।
ਅਠਵੰਜਾ ਦੀ, ਤੇ ਜੇ ਕੋਈ ਜੋੜਾ ਇਕੱਠਾ ਲੈ ਜੇ?
ਹਾਂ, ਫਿਰ ਮਾਣ ਤਾਨ ਪੂਰਾ ਵੱਧ ਕਰ ਦਾਂਗੇ, ਪਰ ਉਹ ਆਪਣੇ ਮੁੱਲ ਲੈਣ ਦੇਣ ਵਾਲੇ ਹੁੰਦੇ ਆ,
ਠੀਕ ਹੈ ਬਾਈ। ਹੂੰ ਬਾਈ ਕਹਿੰਦਾ ਮੁੱਲ ਆਪਣੇ, ਹਾਂ ਅੱਗੇ ਵੀ ਬਾਈ ਲੈਣ ਦੇਣ ਵਾਲੇ ਹੁੰਦੇ ਆ, ਤੇ ਮੁੱਲ ਬਾਈ ਨੇ ਅੱਜ ਵੀ ਬਾਈ ਲੈਣ ਦੇਣ ਹੀ ਰੱਖਤੇ ਅਠਵੰਜਾ ਹਜ਼ਾਰ ਦੀ।
ਬਾਹਲਾ ਨਹੀਂ ਕਰਦੇ। ਚਾਰ ਦੰਦ ਦਾ ਮੂੰਹ।
ਮੂੰਹੋਂ ਚਾਰ ਹਨਾ।
ਹਾਂ, ਪਹਿਲਾ ਸੂਆ, ਪਹਿਲਾ ਸੂਆ।
ਠੀਕ ਹੈ, ਮੂੰਹੋਂ ਬਾਈ ਕਹਿੰਦਾ ਚਾਰ ਦੰਦ ਬਾਈ, ਪਲੂਣ ਸੂੰਦੀਆਂ। ਨਾੜਾਂ ਨੂੜਾਂ ਦੇਖੋ ਹਵਾਨੇ ਤੇ ਬੜੀਆਂ ਚੰਗੀਆਂ, ਥਣਾ ਥਣਾ ਦਾ ਸਾਈਜ਼ ਵੀ ਨਾ ਇੱਕ ਨੰਬਰ। ਤੇ ਮੁੱਲ ਵੀ ਬਾਈ ਨੇ ਜਮਾ ਖਿੱਚ ਕੇ ਰੱਖਤੇ ਬਾਈ ਦੋਵਾਂ ਦੇ। ਜੇ ਦੋਵਾਂ ਵੈੜਾਂ ਚੋਂ ਮੰਨ ਕੇ ਚਲੋ ਤੁਹਾਨੂੰ ਕੋਈ ਵੀ ਵੈੜ ਪਸੰਦ ਆਵੇ,
ਥਣ ਥੁਣ ਐ ਲੱਗਿਆ ਵਾ ਪੂਰਾ, ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ, ਪੂਰੀ ਬਿੱਥ ਬਿੱਥ ਤੇ ਦੁੱਧ ਵਾਲਾ ਪੀਸ ਆ।
ਹਾਂ ਜਿਵੇਂ ਆਪਾਂ ਕਹਿ ਦਈਏ ਹਨਾ ਵੀ ਮਿਣ ਕੇ ਥਣ ਲਾਇਆ ਹੋਵੇ ਨਾ।
ਹਾਂ।
ਸਹੀ ਗੱਲ ਆ ਬਾਈ। ਕਿਸੇ ਵੀ ਵੀਰ ਨੂੰ ਨਾ ਪਸੰਦ ਆਵੇ ਕੋਈ ਵੀ ਵੈੜ ਤਾਂ ਕਰ ਲਿਓ ਬਾਈ ਨਾਲ ਕੰਟੈਕਟ ਬਾਈ। ਧੰਨਵਾਦ ਜੀ।